ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ Anmol Gagan ਮਾਨ ਨੇ ਅੱਜ ਸਿਆਸਤ ਵਿੱਚ ਵੱਡਾ ਭੂਚਾਲ ਲਿਆਂਦਾ ਹੈ। ਉਹਨਾਂ ਨੇ ਕਿਹਾ ਕਿ ਸਾਰੇ ਮੰਤਰੀ ਤੇ ਸਾਰੇ ਵਿਧਾਇਕ ਪੈਸੇ ਲੈਂਦੇ ਨੇ, ਪਰ Anmol Gagan ਮਾਨ ਨੇ ਇਹ ਦਾਅਵਾ ਕੀਤਾ ਕਿ ਕੋਈ ਬਾਂਹ ਕੱਢ ਕੇ ਕਹਿ ਦੇਵੇ ਕਿ Anmol Gagan ਮਾਨ ਦੇ ਘਰ ਅਠੰਨੀ ਵੀ ਕਿਸੇ ਨੇ ਦਿੱਤੀ ਹੋਵੇ। ਸੋ Anmol Gagan ਮਾਨ ਦੇ ਇਸ ਬਿਆਨ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਹਲਚਲ ਮਚੀ ਏ। ਜੋ ਸਾਰੇ ਵਿਧਾਇਕ ਪੈਸੇ ਲੈਂਦੇ ਨੇ, Anmol Gagan ਮਾਨ ਦਾ ਇਹ ਬਿਆਨ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕੀ ਨਵਾਂ ਰੰਗ ਲਿਆਵੇਗਾ? ਤੁਸੀਂ ਜੁੜਿਓ Lok - Rai news ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਵਿਰੋਧੀ ਪਾਰਟੀਆਂ ਦੇ ਵੱਲੋਂ ਤਾਂ ਅਕਸਰ ਹੀ ਇਹ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਪੈਸਾ ਬਣਾਉਣ ਲੱਗੇ ਹੋਏ ਨੇ, ਸਾਰੇ ਵਿਧਾਇਕ ਆਪਣੇ ਹਲਕਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚੋਂ, ਥਾਣਿਆਂ ਦੇ ਵਿੱਚੋਂ ਪੈਸੇ ਲੈਂਦੇ ਨੇ। ਪਰ ਅੱਜ ਸਾਬਕਾ ਕੈਬਨਿਟ ਮੰਤਰੀ ਤੇ ਹਲਕਾ ਖਰੜ ਦੀ ਵਿਧਾਇਕ Anmol Gagan ਮਾਨ ਨੇ ਵੀ ਇਹ ਵੱਡਾ ਦਾਅਵਾ ਕੀਤਾ ਹੈ ਕਿ ਜਦੋਂ ਸਾਰੇ ਵਿਧਾਇਕ ਪੈਸਾ ਲੈ ਰਹੇ ਨੇ ਤਾਂ Anmol Gagan ਮਾਨ ਦੇ ਘਰ ਕਿਸੇ ਨੇ ਅਠੰਨੀ ਨਹੀਂ ਦਿੱਤੀ। Anmol Gagan ਮਾਨ ਨੇ ਕਿਹਾ ਕਿ ਕੋਈ ਹੱਥ ਕੱਢ ਕੇ ਕਹਿ ਦੇਵੇ ਕਿ ਕਿਸੇ ਨੇ ਅਠੰਨੀ ਦਿੱਤੀ ਹੋਵੇ Anmol Gagan ਮਾਨ ਨੂੰ, ਜਦੋਂ ਕਿ ਸਾਰੇ ਵਿਧਾਇਕ ਪੈਸੇ ਬਣਾ ਰਹੇ ਨੇ। ਸੋ Anmol Gagan ਮਾਨ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਆਪਣੀ ਇਮਾਨਦਾਰੀ ਦਾ ਦਾਅਵਾ ਕੀਤਾ ਹੈ। ਇੱਕ ਸਮਾਗਮ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਕੋਈ ਬਾਂਹ ਕੱਢ ਕੇ ਕਹਿ ਦੇਵੇ ਕਿ ਮੇਰੇ ਘਰ ਕੋਈ ਅਠੰਨੀ ਵੀ ਆਈ ਹੋਵੇ ਤਾਂ ਮੇਰੇ ਰੱਬ ਦਾ ਜੀ ਹੋਣ ਤੇ ਲਾਹਨਤ ਏ। ਉਹਨਾਂ ਨੇ ਕਿਹਾ ਕਿ ਕੀ ਫਾਇਦਾ ਅਜਿਹੀ ਦੌਲਤ ਤੇ ਕਮਾਈ ਦਾ ਜੋ ਜੇਲ੍ਹ ਵਿੱਚ ਬੈਠਣਾ ਪਵੇ ਤੇ ਰਾਤ ਨੂੰ ਨੀਂਦ ਨਾ ਆਵੇ। ਸੋ Anmol Gagan ਮਾਨ ਜੋ ਇੱਕ ਮਸ਼ਹੂਰ ਪੰਜਾਬੀ ਗਾਇਕਾ ਅਤੇ ਅਦਾਕਾਰ ਸੀ, ਜਿਸ ਨੇ ਦੋ ਹਜ਼ਾਰ ਬਾਈ ਵਿੱਚ ਪਹਿਲੀ ਵਾਰ ਖਰੜ ਤੋਂ ਚੋਣ ਲੜੀ ਤੇ ਵਿਧਾਇਕ ਚੁਣੀ ਗਈ। ਉਸਨੇ ਪੰਜਾਬ ਵਿੱਚ ਜੋ ਕੈਬਨਿਟ ਮੰਤਰੀ ਵਜੋਂ ਵੀ ਸੇਵਾ ਨਿਭਾਈ, ਪਰ ਬਾਅਦ ਵਿੱਚ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਬਾਅਦ ਵਿੱਚ ਉਸਨੇ ਆਪਣੇ ਵਿਧਾਇਕ ਅਹੁਦੇ ਤੋਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ, ਪਰ ਪਾਰਟੀ ਵੱਲੋਂ ਉਸ ਨੂੰ ਮਨਾਉਣ ਤੋਂ ਬਾਅਦ ਫਿਰ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਤੇ ਫਿਰ ਪਾਰਟੀ ਦੇ ਵਿੱਚ ਲਗਾਤਾਰ ਉਹ ਕੰਮ ਕਰਨ ਲੱਗੀ। ਸੋ Anmol Gagan ਮਾਨ ਨੇ ਕਿਹਾ ਕਿ ਜਦੋਂ ਕਿ ਸਾਰੇ ਵਿਧਾਇਕ ਪੈਸਾ ਲੈ ਰਹੇ ਨੇ, ਪਰ Anmol Gagan ਮਾਨ ਨੇ ਕਿਸੇ ਤੋਂ ਅਠੰਨੀ ਨਹੀਂ ਲਈ। ਕੋਈ ਇਹ ਕਹਿ ਦੇਵੇ ਕਿ Anmol Gagan ਮਾਨ ਨੇ ਕਿਸੇ ਦੇ ਘਰੋਂ ਰੋਟੀ ਲਈ ਹੋਵੇ, ਕੋਈ ਅੱਧੀ ਰੋਟੀ ਵੀ ਕਿਸੇ ਦੇ ਘਰੋਂ ਜਾ ਕੇ ਖਾਧੀ ਹੋਵੇ, ਜਦੋਂ ਕਿ ਵੱਡੇ ਬਿਲਡਰ ਜਿਨ੍ਹਾਂ ਨੇ ਅੱਜ ਬਹੁਤ ਪੈਸਾ ਬਣਾਇਆ, ਜੋ ਪੈਸਾ ਬਣਾਉਣ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਨੇ ਕਿਹਾ ਕਿ ਉਸ ਦਾ ਕੀ ਫਾਇਦਾ ਕਮਾਈ ਦਾ ਜਿਸ ਨਾਲ ਨੀਂਦ ਹੀ ਨਾ ਆਵੇ ਔਰ ਸਾਨੂੰ ਜੇਲ੍ਹਾਂ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਨੀ ਪਵੇ। ਔਰ ਐਮ ਐਲ ਏ ਨੇ ਕਿਹਾ ਕਿ ਜੋ ਐਮਐਲਏ ਕੋਲੋਂ ਪੈਸੇ ਲੋਕਾਂ ਤੋਂ ਲਏ ਜਾ ਰਹੇ ਨੇ, ਉਹ ਵੀ ਮੈਨੂੰ ਪਤਾ ਹੈ ਔਰ ਮੈਂ ਕਿਸੇ ਤੋਂ ਅਠੰਨੀ ਨਹੀਂ ਲੈ ਰਹੀ। ਉਹਨਾਂ ਨੇ ਕਿਹਾ ਕਿ ਜੋ ਵੀ ਐਮਐਲਏ ਜਾਂ ਮੰਤਰੀ ਪੈਸੇ ਲੈਂਦੇ ਨੇ, ਫਿਰ ਉਹਨਾਂ ਦਾ ਹਸ਼ਰ ਜੋ ਹੁੰਦਾ ਅੱਜ ਤੁਹਾਡੇ ਸਾਹਮਣੇ ਹੈ। ਸੋ Anmol Gagan ਮਾਨ ਨੇ ਇੱਕ ਵੱਡੇ ਬਿਲਡਰ ਦਾ ਨਾਂ ਲੈਂਦੇ ਹੋਏ ਕਿਹਾ ਕਿ ਜਿਹੜਾ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ, ਉਸ ਦੇ ਪਰਿਵਾਰ ਨੂੰ ਪਿੱਛੇ ਚਿੰਤਾ ਲੱਗੀ ਹੋਈ ਹੈ, ਜਿਸ ਨੇ ਸਰਕਾਰ ਦੇ ਵਿੱਚ ਹੁੰਦਿਆਂ ਬਹੁਤ ਪੈਸਾ ਬਣਾਇਆ ਸੀ। ਸੋ ਉਹਨਾਂ ਨੇ ਕਿਹਾ ਕਿ ਮੈਂ ਜੋ ਮੇਰੇ ਤੇ ਇਲਜ਼ਾਮ ਲਾਏ ਜਾ ਰਹੇ ਸੀ, ਉਹ ਵਿਰੋਧੀ ਪਾਰਟੀਆਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਸੀ ਕਿ ਖਰੜ ਹਲਕੇ ਦੇ ਵਿੱਚ ਜੋ ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ, ਪਰ ਕੋਈ ਸਬੂਤ ਲਿਆ ਕੇ ਦੇਵੇ ਕਿ ਮੈਂ ਪੈਸਾ ਕਿਸੇ ਕੋਲ ਲਿਆ ਜਾਂ ਮੇਰੇ ਕਿਸੇ ਹਲਕੇ ਦੇ ਅਫਸਰ ਨੇ ਕੋਈ ਪੈਸਾ ਲਿਆ। ਸੋ ਇਹ ਵਿਰੋਧੀ ਪਾਰਟੀਆਂ ਦੇ ਵੱਲੋਂ ਜੋ ਅਕਸਰ ਹੀ ਮੈਨੂੰ ਭੰਡਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇੰਨੀ ਧਨ ਦੌਲਤ ਕਮਾਈ ਦਾ ਫਾਇਦਾ ਕੀ ਜੇ ਸਾਰੇ ਪਰਿਵਾਰ ਨੂੰ ਉਹਦਾ ਡਰ ਲੱਗਦਾ ਰਹੇ। ਜੋ ਤੁਹਾਡੇ ਮੇਨ ਬਿਲਡਰ ਨੇ ਉਹ ਜੇਲ੍ਹਾਂ ਵਿੱਚ ਬੈਠਾ ਹੈ, ਇੰਨੀ ਮਾਇਆ ਧਨ ਦੌਲਤ ਇਕੱਠੀ ਕਰਨ ਦਾ ਕੀ ਫਾਇਦਾ ਹੈ ਜੋ ਤੁਹਾਨੂੰ ਜੇਲ੍ਹ ਵਿੱਚ ਸੁੱਟ ਦੇਵੇ, ਜੋ ਤੁਹਾਨੂੰ ਰਾਤ ਨੂੰ ਸੌਣ ਨਾ ਦੇਵੇ, ਨੀਂਦ ਦੀਆਂ ਗੋਲੀਆਂ ਖਾ ਕੇ ਵੀ ਨੀਂਦ ਨਾ ਆਵੇ, ਜਿੱਥੇ ਸਾਰਾ ਦਿਨ ਇਹੀ ਪਲਾਨ ਕਰਨਾ ਪਵੇ ਕਿ ਕੋਰਟ ਦੇ ਕੇਸਾਂ ਨਾਲ ਕਿਵੇਂ ਨਜਿੱਠਣਾ ਹੈ। ਅਜਿਹੇ ਪੈਸੇ 'ਚੋਂ ਕੋਈ ਫਾਇਦਾ ਨਹੀਂ ਹੁੰਦਾ, ਘੱਟ ਖਾ ਲਓ ਪਰ ਚੈਨ ਨਾਲ ਖਾਓ ਤੇ ਆਰਾਮ ਨਾਲ ਸੌਂ। ਜਿਸ ਨੂੰ ਲੈ ਕੇ Anmol Gagan ਮਾਨ ਨੇ ਅੱਜ ਇਹ ਵੱਡਾ ਬਿਆਨ ਦਿੱਤਾ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਜੋ ਸਾਰੀ ਅਫਸਰਸ਼ਾਹੀ ਜਾਂ ਪੂਰੇ ਪ੍ਰਸ਼ਾਸਨ ਨੂੰ ਇੱਕ ਵੀ ਰਿਸ਼ਵਤ ਦਾ ਪੈਸਾ ਨਹੀਂ ਲੈਣ ਦਿੱਤਾ ਤੇ ਨਾ ਹੀ ਮੈਂ ਕਿਸੇ ਕੋਲੋਂ ਪੈਸਾ ਲਿਆ ਤੇ ਨਾ ਹੀ ਮੈਨੂੰ ਕਿਸੇ ਨੇ ਅਠੰਨੀ ਦਿੱਤੀ ਹੈ। ਇਸ ਨੂੰ ਲੈ ਕੇ Anmol Gagan ਮਾਨ ਜਿਹੜੇ ਹੁਣ ਇੱਕੋ ਦਮ ਇਹ ਵੱਖ-ਵੱਖ ਸਮਾਗਮਾਂ ਦੇ ਵਿੱਚ ਜਾ ਕੇ ਐਲਾਨ ਕਰ ਰਹੇ ਨੇ। ਜੋ Anmol Gagan ਮਾਨ ਜਿਨ੍ਹਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ, ਜਿਨ੍ਹਾਂ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਖਰੜ ਹਲਕੇ ਦੇ ਵਿੱਚ ਲਗਭਗ ਪੰਜਾਹ ਏਕੜ ਜ਼ਮੀਨ ਖਰੀਦੀ ਏ, ਜੋ ਉਹਨਾਂ ਦੇ ਪਿਤਾ ਤੇ ਉਹਨਾਂ ਦੇ ਭਰਾ ਦੇ ਵੱਲੋਂ ਲੋਕਾਂ ਕੋਲੋਂ ਪੈਸੇ ਲਏ ਜਾ ਰਹੇ ਸੀ, ਜਿਸ ਦੇ ਕਾਰਨ ਵੱਖ-ਵੱਖ ਜੋ ਤਹਿਸੀਲਾਂ ਕੁਰਾਲੀ ਤੇ ਖਰੜ ਦੀਆਂ ਤਹਿਸੀਲਾਂ ਦੇ ਵਿੱਚ ਲੋਕਾਂ ਨੇ ਦਾਅਵਾ ਕੀਤਾ ਸੀ ਕਿ ਜੋ ਰਜਿਸਟਰੀ ਕਰਵਾਈ ਜਾਂਦੀ ਏ ਜਾਂ ਹੋਰ ਜਿਹੜਾ ਤਹਿਸੀਲਾਂ ਦੇ ਵਿੱਚ ਕਿਸੇ ਨੇ ਨਕਲ ਲੈਣੀ ਹੁੰਦੀ ਏ, ਇੰਤਕਾਲ ਕਰਾਉਣਾ ਹੁੰਦਾ ਤੇ ਉੱਥੇ ਪੈਸੇ ਲਏ ਜਾਂਦੇ ਨੇ ਔਰ ਉੱਥੋਂ ਦੇ ਅਫਸਰ ਇਹ ਕਹਿੰਦੇ ਨੇ ਕਿ ਇਹ ਵਿਧਾਇਕਾਂ ਨੂੰ ਪੈਸੇ ਜਾਂਦੇ ਨੇ, ਜਿਸ ਨੂੰ ਲੈ ਕੇ ਮੁੱਖ ਮੰਤਰੀ ਦੇ ਕੋਲ ਇਸ ਦੀ ਸ਼ਿਕਾਇਤ ਪਹੁੰਚਦੀ ਔਰ ਮੁੱਖ ਮੰਤਰੀ ਨੇ Anmol Gagan ਮਾਨ ਦੇ ਕੋਲੋਂ ਮੰਤਰੀ ਦਾ ਅਹੁਦਾ ਵਾਪਸ ਲਿਆ। ਉਸ ਤੋਂ ਬਾਅਦ Anmol Gagan ਮਾਨ ਬਿਲਕੁਲ ਪਿੱਛੇ ਹਟ ਕੇ ਹਟ ਕੇ ਬੈਠ ਗਏ, ਪਰ ਪਿਛਲੇ ਦਿਨਾਂ ਤੋਂ ਫਿਰ ਉਹਨਾਂ ਨੇ ਜਦੋਂ ਆਪਣਾ ਅਸਤੀਫਾ ਦੇ ਦਿੱਤਾ ਤਾਂ ਫਿਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਉਹਨਾਂ ਨੂੰ ਮਨਾ ਕੇ ਫਿਰ ਵਾਪਸ ਲਿਆਂਦਾ। ਸੋ Anmol Gagan ਮਾਨ ਹੁਣ ਪੰਜਾਬ ਦੀ ਸਿਆਸਤ ਵਿੱਚ ਨਹੀਂ, ਆਪਣੇ ਇਕੱਲਾ ਖਰੜ ਹਲਕੇ ਦੇ ਵਿੱਚ ਹੀ ਵਿਚਰ ਰਹੇ ਨੇ ਔਰ ਖਰੜ ਹਲਕੇ ਦੇ ਵਿੱਚ ਉਹਨਾਂ ਦੇ ਵੱਲੋਂ ਜੋ ਵੱਖ-ਵੱਖ ਉਦਘਾਟਨ ਕੀਤੇ ਜਾਂਦੇ ਨੇ ਜਾਂ ਪ੍ਰੋਗਰਾਮਾਂ ਵਿੱਚ ਸ਼ਿਰਕਤ ਕੀਤੀ ਜਾਂਦੀ, ਉਹਨਾਂ ਦੇ ਵਿੱਚ ਉਹ ਆਪਣਾ ਇਹ ਬਿਆਨ ਦਿੰਦੇ ਨੇ।